ਜੇਕਰ ਨਰਿੰਦਰ ਮੋਦੀ ਦੇ ਸਟਾਈਲ ਦੇ ਵਿੱਚ ਸੋਚੀਏ ਤੇ ਆਪਦਾ ਮੇ ਅਵਸਰ ਵਾਲੀ ਗੱਲ ਹੈ ਜੀ, ਕਿ ਆਪਦਾ ਮੇ ਅਵਸਰ ਢੂੰਡਣਾ ਹੋਵੇ ਤੇ ਭਾਈ ਇਹ ਉਹੀ, ਹਾਲਾਂਕਿ ਉਸ ਤਰੀਕੇ ਦੀ ਗੱਲ ਹੈ, ਜਦੋਂ ਇਲੈਕਸ਼ਨ ਹੋ ਜਾਂਦੇ, ਕੋਈ ਪਾਰਟੀ ਹਾਰ ਜਾਂਦੀ ਹੈ ਤੇ ਉਹ ਕਹਿੰਦੇ ਹਮਾਰਾ ਵੋਟ ਪ੍ਰਤੀਸ਼ਤ ਬੜਾ ਹੈ, ਕਿ ਸਾਨੂੰ ਵੋਟਾਂ ਜ਼ਿਆਦਾ ਪਈਆਂ, ਭਾਵੇਂ ਆਪਾਂ ਹਾਰ ਗਏ ਹਾਂ। ਪਰ ਜੇ ਇਸ ਐਂਗਲ ਦੇ ਨਾਲ ਗੱਲ ਕਰਨੀ ਹੋਵੇ ਤੇ ਭਾਈ ਇਹਨਾਂ ਦਾ ਜਿਹੜਾ ਟੈਰਿਫ ਹੈ ਬਾਕੀ ਕੰਟਰੀਆਂ ਦੇ ਮੁਕਾਬਲੇ ਇੰਡੀਆ ਦੇ ਉੱਤੇ ਘੱਟ ਲੱਗਾ। ਔਰ ਇਹਦੇ ਨਾਲ ਇਹ ਵੀ ਹੋ ਸਕਦਾ ਵਾ ਇੰਡੀਆ ਦੇ ਜਿਹੜੇ ਵਪਾਰੀ ਹੈ, ਉਹ ਜਿਹੜੇ ਅੰਦਾਜ਼ੇ ਲਾਏ ਜਾ ਰਹੇ ਨੇ ਪੋਲੀਟੀਕਲ ਲੀਡਰਾਂ ਵੱਲੋਂ, ਉਹਦੇ ਤੇ ਉਲਟ ਹੋ ਜਾਵੇ, ਇਹਨਾਂ ਦੀ ਜਿਹੜੀ ਹੈ ਐਕਸਪੋਰਟ ਇੰਡੀਆ ਦੀ ਅਮਰੀਕਾ ਵੱਲ ਨੂੰ ਵੱਧ ਜਾਵੇ, ਕਿਉਂਕਿ ਜੇ ਟੈਕਸ ਅਮਰੀਕਾ ਦੇ ਉੱਤੇ, ਟੈਰਿਫ ਇੰਡੀਆ ਦੇ ਉੱਤੇ ਘੱਟ ਲਾਊਗਾ ਅਮਰੀਕਾ, ਤੇ ਫਿਰ ਇੰਡੀਆ ਨੂੰ ਉਹਦਾ ਫਾਇਦਾ ਵੀ ਹੋ ਸਕਦਾ ਵਾ, ਕਿਉਂਕਿ ਕੱਪੜੇ ਤੇ ਸ਼ੂਜ਼ ਜਿਹੜੇ ਆ ਉਹ ਜਿਹੜੇ ਬਾਕੀ ਕੰਟਰੀਆਂ ਤੋਂ ਆਉਂਦੇ ਨੇ, ਜਿਨ੍ਹਾਂ ਤੋਂ ਵੀਅਤਨਾਮ ਜਾਂ ਬੰਗਲਾਦੇਸ਼ ਹੋ ਗਏ ਜਾਂ ਥਾਈਲੈਂਡ ਹੋ ਗਿਆ, ਉਹਨਾਂ ਤੇ ਬਹੁਤ ਜ਼ਿਆਦਾ ਟੈਰਿਫ ਹੈ। ਸੋ ਇੰਡੀਆ ਤੇ ਉਹਨਾਂ ਦੇ ਮੁਕਾਬਲੇ ਸਿਰਫ ਛੱਬੀ ਪਰਸੈਂਟ ਦਾ ਟੈਰਿਫ ਹੈ। ਸੋ ਇਸ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਆਪਦਾ 'ਚ ਅਵਸਰ ਵਾਲੀ ਜਿਹੜੀ ਗੱਲ ਹੈਗੀ ਹੈ, ਉਹ ਸ਼ਾਇਦ ਮੋਦੀ ਸਾਹਿਬ ਇੱਥੇ ਵੀ ਫਿੱਟ ਕਰ ਦੇਣ। ਪਰ ਅਸਲੀਅਤ ਦੇ ਵਿੱਚ ਇਹਦੇ ਨਤੀਜੇ ਕੀ ਆਣੇ ਨੇ, ਇਸ ਆਂਕੜੇ ਦੇ ਨਤੀਜੇ ਕੀ ਆਣੇ ਨੇ, ਇਹ ਤਾਂ ਹੁਣ ਭਵਿੱਖ ਹੀ ਦੱਸੇਗਾ।